ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇੱਕ ਹੋਰ ਤਸਵੀਰ ਬੁਰਜ ਟਹਿਲ ਦਾਸ ਤੋਂ ਦਿਖਾ ਰਹੇ ਹਾਂ। DC ਸਾਹਿਬ ਨਾਲ ਸਾਡੇ ਪੱਤਰਕਾਰਾਂ ਨੇ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਸਥਿਤੀ ਕੰਟਰੋਲ ਵਿੱਚ ਹੈ ਤੇ ਜੇ ਕੋਈ ਡਰਾਉਣ ਵਾਲੀ ਵੀਡੀਓ ਪਾਉਂਦਾ ਤਾਂ ਫਿਰ ਕਿਰਪਾ ਕਰਕੇ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਇਸ ਸਮੇਂ ਜਿਹੜਾ ਪਾਣੀ ਹੈ ਉਹ ਹੇਠਾਂ ਹੈ ਤੇ ਜਿਹੜਾ ਬੰਨ ਬਚਿਆ ਹੋਇਆ ਜਾਂ ਜਿਹੜੇ ਲੋਕਾਂ ਦੇ ਖੇਤ ਹੈ ਉਹ ਥੋੜਾ ਹਾਈਟ ਤੇ ਆ। ਡਾਇਨਾਮਿਕ ਜਿਹੀ ਇਹ ਸਿਚੁਏਸ਼ਨ ਹੈ, ਅੱਧਾ ਪੌਣਾ ਕਿਲੋਮੀਟਰ ਲੈਂਥ ਹੈ ਇਹਦੀ ਤੇ ਜਿੱਥੇ ਜਿੱਥੇ ਪਾੜ ਪਿਆ ਪ੍ਰਸ਼ਾਸਨ ਕੋਸ਼ਿਸ਼ ਕਰ ਰਿਹਾ ਕਿ ਉਹਨੂੰ ਪਾੜ ਨੂੰ ਕਵਰ ਕੀਤਾ ਜਾਵੇ ਤੇ ਬੰਨ ਨੂੰ ਮਜ਼ਬੂਤ ਕੀਤਾ ਜਾਵੇ ਤਾਂ ਜੋ ਪਾਣੀ ਅੱਗੇ ਨਾ ਜਾਵੇ। DC ਸਾਹਿਬ ਨੇ ਇਹ ਵੀ ਗੱਲ ਆਖੀ ਹੈ, ਕਹਿੰਦੇ ਕਿ ਇੰਨਾ ਨੁਕਸਾਨ ਸ਼ਾਇਦ ਪਾਣੀ ਦਾ ਨਾ ਹੋਵੇ ਜਿੰਨੇ ਸ਼ਰਾਰਤੀ ਲੋਕ ਜਿਹੜੇ ਵੀਡੀਓ ਪਾ ਕੇ ਇਹ ਕਹਿੰਦੇ ਕਿ ਹਾਏ ਓਏ ਲੁੱਟੇ ਗਏ, ਮਰ ਗਏ, ਹੁਣ ਪਾਣੀ ਘਰਾਂ 'ਚ ਆ ਜਾਣਾ, ਉਹਦਾ ਨੁਕਸਾਨ ਹੁੰਦਾ। ਤਾਂ ਇਸ ਕਰਕੇ ਇਹ ਬੜਾ ਸੰਵੇਦਨਸ਼ੀਲ ਮਾਮਲਾ ਹੈ, ਧਿਆਨ ਨਾਲ ਇਹ ਤੇ ਖਬਰ ਪਾਣੀ ਚਾਹੀਦੀ ਹੈ ਕਿਉਂਕਿ ਜੋ ਮੌਕੇ ਦੇ ਹਾਲਾਤ ਹੈ ਉਹ ਹੀ ਦੱਸਣੇ ਚਾਹੀਦੇ ਆ। ਹਾਲੇ ਤੱਕ PB-32 ਜਿਹੜੀ ਨਵਾਂ ਸ਼ਹਿਰ ਦੀ ਚੈਨਲ ਦੀ ਟੀਮ ਹੈ, ਅਸੀਂ ਇਹੀ ਕਹਿ ਰਹੇ ਹਾਂ, ਜਦੋਂ ਕੋਈ ਪ੍ਰੋਬਲਮ ਹੁੰਦੀ ਤੁਹਾਨੂੰ ਦਿਖਾਉਂਦੇ ਕਿ ਪ੍ਰੋਬਲਮ ਆ ਸਕਦੀ ਹੈ, ਮੌਕੇ ਤੇ ਪਹੁੰਚੀ, ਪਰ ਇਹ ਕਹਿ ਦੇਣਾ ਕਿ ਪਾਣੀ ਗਿਆ, ਘਰਾਂ 'ਚ ਆਉਣ ਲੱਗਾ, ਇਹ ਗੱਲ ਥੋੜੀ ਟੇਢੀ ਹੋ ਜਾਂਦੀ ਜੋ ਲੋਕਾਂ ਅੰਦਰ ਡਰ ਪਾਉਂਦੀ ਹੈ। ਸੋ ਇਹ ਡਾਇਨਾਮਿਕ ਜਿਹੜੀ ਲੋਕੇਸ਼ਨ ਹੈ, ਸਿਚੁਏਸ਼ਨ ਹੈ, ਅੱਧਾ ਪੌਣਾ ਕਿਲੋਮੀਟਰ ਤੱਕ ਕਹਿੰਦੇ ਕਿ ਕਈ ਥਾਵਾਂ 'ਚੋਂ ਪਾਣੀ ਜਿਹੜਾ ਉਹ ਨਿਕਲ ਰਿਹਾ ਹੈ, ਪਾਣੀ ਜਿਹੜਾ ਢਾਹ ਲੱਗ ਕੇ ਨਿਕਲ ਰਿਹਾ ਤੇ ਢਾਹ ਲੱਗਣੀ ਸੁਭਾਵਿਕ ਹੈ, ਲੇਕਿਨ ਪਾਣੀ ਦਾ ਲੈਵਲ ਹਲੇ ਹੇਠਾਂ ਆ, ਜਿਹੜਾ ਅੱਗੇ ਪਾਣੀ ਜਿੱਥੋਂ ਢਾਹ ਲੱਗੀ ਹੋਈ ਹੈ ਉਹਦਾ ਲੈਵਲ ਥੋੜਾ ਉੱਤੇ ਹੈ ਮਿੱਟੀ ਦਾ। ਸੋ ਹਾਲੇ ਸਥਿਤੀ ਕੰਟਰੋਲ ਵਿੱਚ ਹੈ ਤੇ ਰਲ ਮਿਲ ਕੇ ਜਿਵੇਂ ਸਾਡੇ ਆਮ ਘਰਾਂ ਦੇ ਮੁੰਡੇ ਮਿਹਨਤ ਕਰਨ ਲੱਗੇ ਆ, ਉਮੀਦ ਹੈ ਕਿ ਸਥਿਤੀ ਨੂੰ ਕੰਟਰੋਲ 'ਚ ਕਰ ਲਿਆ ਜਾਵੇਗਾ, ਬੰਨ ਨੂੰ ਮਜ਼ਬੂਤ ਕਰ ਲਿਆ ਜਾਵੇਗਾ ਤੇ ਕੋਈ ਵੀ ਅਣਸੁਖਾਵੀਂ ਗੱਲ ਜਿਹੜੀ ਨਹੀਂ ਵਾਪਰੇਗੀ। ਦਿਖਾਣੇ ਮੌਕੇ ਦੇ ਤਸਵੀਰ।
ਬੁਰਜ ਟਹਿਲ ਦਾਸ ਅਸੀਂ ਇਸ ਵੇਲੇ ਹੈਗੇ ਹਾਂ ਜੀ। ਇੱਥੇ ਜਿਹੜਾ ਬੰਨ ਹੈਗਾ ਉਹ ਦੋ ਤਿੰਨ ਥਾਵਾਂ ਤੋਂ ਜਿਹੜਾ ਹੈਗਾ ਉਹ ਖੁਰ ਗਿਆ ਸੀਗਾ ਪਾਣੀ ਦੀ ਮਾਰ ਨਾਲ ਤੇ ਪਾਣੀ ਜਿਹੜਾ ਹੈਗਾ ਉਹ ਨਾਲ ਦੀ ਜਿਹੜੀ ਖੇਤੀਬਾੜੀ ਜਿਹੜੀ ਵਾਲੀ ਜ਼ਮੀਨ ਹੈਗੀ ਹੈ, ਉਹਦੇ ਨਾਲ ਪਾਣੀ ਜਿਹੜਾ ਹੈਗਾ ਉਹਦਾ ਸੰਪਰਕ ਇੱਥੇ ਹੋਇਆ ਸੀਗਾ।
ਜੀ।
ਲੇਕਿਨ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਲੈਵਲ ਜਿਹੜਾ ਹੈਗਾ ਉਹ ਨੀਵਾਂ ਹੈਗਾ ਤੇ ਜਿਹੜੀ ਹੇਠ ਪਿਛਲੇ ਪਾਸੇ ਜ਼ਮੀਨ ਹੈਗੀ ਹੈ ਬੰਨ ਦੇ ਨਾਲ, ਉਹਦਾ ਜਿਹੜਾ ਲੈਵਲ ਹੈਗਾ ਉਹ ਉੱਚਾ ਹੈਗਾ, ਕਿਤੇ ਕਿਤੇ ਉਹਦੇ ਬਰਾਬਰ ਹੈਗਾ। ਸੋ ਇਸ ਕਰਕੇ ਕਿਸੇ ਤਰੀਕੇ ਦੀ ਵੀ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ। ਜਿੱਥੇ ਜਿੱਥੋਂ ਤੋਂ ਵੀ ਬੰਨ ਖਤਮ ਹੋਇਆ ਹੈਗਾ, ਉੱਥੇ ਉੱਥੇ ਅਸੀਂ ਜਿਹੜੇ ਆਪਣੇ ਪ੍ਰੋਟੈਕਸ਼ਨ ਵਰਕਸ ਨੇ ਉਹ ਅਸੀਂ ਕਰ ਰਹੇ ਹੈਗੇ ਹਾਂ ਤੇ ਕਾਫੀ ਸਾਰਾ ਜਿਹੜਾ ਪ੍ਰੋਟੈਕਸ਼ਨ ਵਰਕਸ ਉਹ ਹੋਇਆ ਵੀ ਹੈਗਾ। ਇੱਕ ਮੇਰੀ ਹੋਰ ਅਪੀਲ ਹੈਗੀ ਹੈ, ਇਹ ਜਿਹੜੀ ਲੋਕੇਸ਼ਨ ਹੈਗੀ ਹੈ ਬੜੀ ਡਾਇਨਾਮਿਕ ਜਿਹੀ ਲੋਕੇਸ਼ਨ ਹੈ। ਤੁਸੀਂ ਦੇਖਿਆ ਹੋਏਗਾ ਤਕਰੀਬਨ ਅੱਧਾ ਪੌਣਾ ਕਿਲੋਮੀਟਰ ਜਿਹੜਾ ਹੈਗੀ ਹੈ ਲੰਬਾਈ ਦੇ ਵਿੱਚ ਇਹ ਸਾਰਾ ਆਪਰੇਸ਼ਨ ਚੱਲ ਰਿਹਾ ਹੈਗਾ। ਸੋ ਇਸ ਦੌਰਾਨ ਜੇ ਕੰਮ ਕਰਦੇ ਕਰਦੇ ਕਿਤੇ ਕਿਤੇ ਥੋੜ੍ਹਾ ਥੋੜ੍ਹਾ ਜਿਹਾ ਢਹਿ ਲੱਗ ਵੀ ਰਹੀ ਹੈਗੀ ਹੈ, ਉਹਦੇ ਤੋਂ ਆਪਾਂ ਨੂੰ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ। ਅਕਸਰ ਮੈਂ ਦੇਖਿਆ ਕਿ ਸ਼ਾਮ ਵੇਲੇ, ਰਾਤ ਵੇਲੇ ਕਿਸੇ ਇੱਕ ਪੋਰਸ਼ਨ ਦੀ ਵੀਡੀਓ ਜੇ ਬਣਾ ਕੇ ਲੋਕੀ ਕਾਫੀ ਪੈਨਿਕ ਕ੍ਰੀਏਟ ਕਰ ਦਿੰਦੇ ਨੇ। ਕੋਈ ਵੀ ਜੇ ਘਬਰਾਉਣ ਵਾਲੀ ਗੱਲ ਹੋਏਗੀ ਸਾਡੇ ਆਫੀਸ਼ੀਅਲ ਚੈਨਲਾਂ ਰਾਹੀਂ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਇਸ ਤਰ੍ਹਾਂ ਦੀਆਂ ਵੀਡੀਓ ਪਾ ਦਿੰਦੇ ਆ ਕਿ ਆਲੇ ਦੁਆਲੇ ਦੇ ਪਿੰਡਾਂ 'ਚ ਪਾਣੀ ਆ ਰਿਹਾ, ਉਹ ਆ ਰਿਹਾ, ਉਹਨਾਂ ਨੂੰ ਕੀ?
ਅਸੀਂ ਉਹਨਾਂ ਨੂੰ ਜੀ ਇਸ ਵੇਲੇ ਬੇਨਤੀ ਕਰ ਸਕਦੇ ਹਾਂ ਕਿ ਇਸ ਤਰੀਕੇ ਦੀ ਕੋਈ ਅਫਵਾਹ ਨਾ ਫੈਲਾਈ ਜਾਵੇ। ਪਾਣੀ ਦਾ ਨੁਕਸਾਨ ਸ਼ਾਇਦ ਇੰਨਾ ਨਾ ਹੋਵੇ ਜਿੰਨਾ ਉਹਨਾਂ ਦੇ ਫੈਲਾਏ ਹੋਏ ਪੈਨਿਕ ਦਾ ਨੁਕਸਾਨ ਹੋਵੇ।
ਪੈਨਿਕ ਦਾ ਕਰਨਾ।
ਠੀਕ ਹੈ ਜੀ। ਸੋ ਆਪਾਂ ਸਾਡੀ ਪ੍ਰੋਪਰ ਸਾਰੀਆਂ ਟੀਮਾਂ ਇੱਥੇ ਰਾਤ ਵੇਲੇ ਵੀ ਮੌਜੂਦ ਹੁੰਦੀਆਂ ਨੇ, ਦਿਨ ਵੇਲੇ ਵੀ ਮੌਜੂਦ ਹੁੰਦੀਆਂ ਨੇ। ਜਦੋਂ ਵੀ ਕੋਈ ਇੱਥੇ ਜੇ ਖੁਦਾ ਨਾ ਖਾਸਤਾ ਕੋਈ ਐਮਰਜੈਂਸੀ ਸਿਚੁਏਸ਼ਨ ਦੀ ਕੋਈ ਅਸਾਰ ਹੋਏ, ਅਸੀਂ ਲੋਕਲ ਪਿੰਡ ਵਾਲਿਆਂ ਦੇ ਨਾਲ, ਸਰਪੰਚਾਂ ਦੇ ਨਾਲ, ਗੁਰਦੁਆਰਾ ਦੇ ਵਿੱਚ ਅਨਾਉਂਸਮੈਂਟ ਸਿਸਟਮ ਰਾਹੀਂ ਆਪਾਂ ਉਹਨਾਂ ਦੇ ਨਾਲ ਇਨ ਟੱਚ ਰਹਾਂਗੇ। ਆਪਾਂ ਪਹਿਲਾਂ ਵੀ ਐਡਵਾਂਸ ਦੇ ਵਿੱਚ ਚੀਜ਼ਾਂ ਉਹਨਾਂ ਨੂੰ ਦੱਸੀ ਜਾ ਰਹੇ ਹੈਗੇ ਹਾਂ। ਕੋਈ ਵੀ ਜੇ ਖਤਰੇ ਵਾਲੀ ਗੱਲ ਹੁੰਦੀ, ਆਪਾਂ ਲੋਕਾਂ ਨੂੰ ਇੱਥੋਂ ਜਿਹੜਾ ਹੈਗਾ ਪਹਿਲਾਂ ਹੀ ਇਹਤਿਆਤਨ ਮੂਵ ਆਊਟ ਕਰਾ ਦੇਣਾ ਸੀਗਾ। ਤੇ ਸਭ ਤੋਂ ਜ਼ਿਆਦਾ ਇੱਥੇ ਲੋਕ ਜਿਹੜੇ ਆਸ-ਪਾਸ ਦੇ ਲੋਕ ਹੈਗੇ ਨੇ, ਇਲਾਕਾ ਨਿਵਾਸੀ ਹੈਗੇ ਨੇ, ਸਭ ਤੋਂ ਜ਼ਿਆਦਾ ਯੋਗਦਾਨ ਵੀ ਇੱਥੇ ਕੰਮ ਦੇ ਵਿੱਚ ਉਹਨਾਂ ਵੱਲੋਂ ਪੈ ਰਿਹਾ ਹੈਗਾ ਤੇ ਉਹਨਾਂ ਨੇ ਜਿਹੜਾ ਹੈਗਾ ਇਹ ਸਾਰੀ ਸਿਚੁਏਸ਼ਨ ਨੂੰ ਪ੍ਰਸ਼ਾਸਨ ਦੇ ਨਾਲ ਰਲ ਕੇ ਕੰਟਰੋਲ ਦੇ ਵਿੱਚ ਲੈ ਕੇ ਆਏ।
ਸਰ ਜੀ, ਐਮਰਜੈਂਸੀ ਦੀ ਸਥਿਤੀ ਦੇ ਵਿੱਚ ਉਹ ਕੋਈ ਨੰਬਰ ਵੀ ਐਸਾ ਹੈ ਜਿਸ ਦੇ ਨਾਲ ਕੋਈ ਕੰਟੈਕਟ ਕਰ ਸਕਦਾ ਹੈ?
220 647 ਜਿਹੜਾ ਨੰਬਰ ਹੈਗਾ, 645, 220 645 ਜਿਹੜਾ ਨੰਬਰ ਹੈਗਾ, ਉਸ ਤੋਂ ਪਹਿਲਾਂ ਆਪਾਂ 018 23 ਜਿਹੜਾ ਹੈਗਾ ਉਹਦੀ ਵਰਤੋਂ ਕਰਨੀ ਹੈਗੀ ਜੀ।
ਉਹ ਕੋਡ ਨੰਬਰ ਜਿਹੜਾ 018 23।
ਸੋ ਉਹ ਅਸੀਂ ਵਰਤਣਾ ਹੈਗਾ। ਤੇ ਉਸ ਤੋਂ ਇਲਾਵਾ ਇੱਥੇ ਮੌਕੇ ਦੇ ਉੱਤੇ ਮੇਰੇ ਬਹੁਤ ਸਾਰੇ ਆਫੀਸਰ ਸਾਰੇ ਟਾਈਮ ਅਸੀਂ ਰਹਿੰਦੇ ਹੈਗੇ ਹਾਂ, ਅਸੀਂ ਰੋਸਟਰ ਬਣਾਏ ਹੋਏ ਹੈਗੇ ਨੇ। ਸੋ ਅਸੀਂ ਖੁਦ ਜਿਹੜਾ ਹੈਗਾ ਲੋਕਾਂ ਨੂੰ ਸੰਪਰਕ ਕਰਦੇ ਹੈਗੇ ਹਾਂ, ਸਰਪੰਚਾਂ ਨੂੰ, ਗੁਰਦੁਆਰੇ ਸਾਹਿਬਾਨਾਂ ਦੇ ਵਿੱਚ। ਸੋ ਉਹਦੇ ਵਿੱਚ ਕਿਸੇ ਤਰੀਕੇ ਦਾ ਵੀ ਕੋਈ ਕਮਿਊਨੀਕੇਸ਼ਨ ਦਾ ਮਸਲਾ ਨਹੀਂ ਹੈਗਾ।
ਜੈ ਹਿੰਦ ਜਨਾਬ।
ਜੈ ਹਿੰਦ ਜੀ, ਜੈ ਹਿੰਦ।
ਇੱਥੇ ਦੀ ਕੀ ਸਥਿਤੀ ਹੈ ਇਸ ਟਾਈਮ?
ਸਥਿਤੀ ਬਿਲਕੁਲ ਅੰਡਰ ਕੰਟਰੋਲ ਹੈਗਾ। ਪਾਣੀ ਦਾ ਵਹਾਅ ਜਿਹੜਾ ਕੰਟਰੋਲ ਦੇ ਨਾਲ ਵਹਿ ਰਿਹਾ, ਲੇਕਿਨ ਕਿਉਂਕਿ ਇਸ ਬੰਨ੍ਹ ਦੇ ਨਾਲ ਨਾਲ ਪਾਣੀ ਦਾ ਵਹਾਅ ਹੋ ਗਿਆ, ਇਸ ਕਰਕੇ ਬੰਨ੍ਹ ਨੂੰ ਨੁਕਸਾਨ ਪੁੱਜਿਆ, ਲੇਕਿਨ ਸੇਫਟੀ ਹੈ, ਪਾਣੀ ਜਿਹੜਾ ਇਲਾਕੇ ਵੱਲ ਜਾਂ ਅਗਲੀ ਫਸਲ ਵੱਲ ਨਹੀਂ ਆ ਰਿਹਾ। ਔਰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇੱਥੇ 200 ਦੇ ਕਰੀਬ ਮੁਲਾਜ਼ਮਾਂ ਦਾ ਪੁਲਿਸ ਦੇ ਟ੍ਰੇਨਿੰਗ ਸੈਂਟਰ ਤੋਂ ਅਰੇਂਜ ਕੀਤਾ ਗਿਆ। ਸੋ ਉਹ ਜਿੱਥੇ ਲੋਕ ਲੱਗੇ ਹੋਏ ਸੀ, ਪਹਿਲਾਂ ਬਹੁਤ ਸਾਰਾ ਕੰਮ ਕਰ ਰਹੇ ਸੀ, ਉਹਦੇ ਨਾਲ ਨਾਲ ਇਹ ਮੁਲਾਜ਼ਮ ਵੀ ਜਿਹੜੇ ਹੈਗੇ ਗਰੁੱਪਾਂ ਦੇ ਵਿੱਚ ਵੰਡ ਕੇ 25-25 ਦੇ ਵਿੱਚ ਚਾਰ ਪੰਜ ਜਗ੍ਹਾ ਤੋਂ ਜਿਹੜਾ ਕੰਮ ਚੱਲ ਰਿਹਾ। ਸੋ ਬੜਾ ਸਮੂਥ ਹੁਣ ਕੰਮ ਚੱਲ ਰਿਹਾ, ਟੈਕਨੀਕਲ ਟੀਮਸ ਲੱਗੀਆਂ ਹੋਈਆਂ, ਉਹਨਾਂ ਦੀ ਹਦਾਇਤਾਂ ਤੇ ਕੰਮ ਕਰ ਰਹੇ ਹਾਂ। ਸੋ ਇਹ ਜਿਹੜਾ ਹੈਗਾ ਆਸ ਕਰਦੇ ਹਾਂ ਕਿ ਅਸੀਂ ਇਹ ਜਿਹੜਾ ਬੰਨ੍ਹ ਹੈਗਾ ਦੁਬਾਰਾ ਇਹਨੂੰ ਰੀਬਿਲਡ ਕਰ ਦਾਂਗੇ। ਔਰ
ਲੋਕਾਂ ਦੇ ਵਿੱਚ ਇੱਕ ਪਿੰਡਾਂ ਵਿੱਚ ਪਾਣੀ ਆਉਣ ਦਾ ਤਾਂ ਨਹੀਂ ਕੋਈ ਇਹੋ ਜਿਹਾ ਲੱਗ ਰਿਹਾ?
ਨਹੀਂ, ਇਸ ਤਰ੍ਹਾਂ ਦਾ ਹਜੇ ਕੋਈ ਦੂਜਾ ਨਹੀਂ ਹੈ। ਹਾਂ, ਕੋਈ ਗੈਰ ਕੁਦਰਤੀ ਜਿਹੜੀ ਚੀਜ਼ ਹੁੰਦੀ ਹੈ, ਉਹਦਾ ਤਾਂ ਰੱਬ ਦੇ ਹੱਥ 'ਚ ਹੁੰਦਾ ਕਿ ਪਾਣੀ ਪਿੱਛੋਂ ਜ਼ਿਆਦਾ ਆ ਜਾਏ ਜਾਂ ਬਾਰਿਸ਼ ਹੋ ਜਾਏ, ਉਸ ਤਰ੍ਹਾਂ ਦੇ ਹਾਲਾਤਾਂ 'ਚ ਤਾਂ ਹਾਲਾਤ ਥੋੜ੍ਹਾ ਬਹੁਤ ਗੜਬੜ ਹੋਣ ਦੀ ਸੰਭਾਵਨਾ ਹੋ ਸਕਦੀ ਹੈ, ਅਦਰਵਾਈਜ਼ ਜਿਹੜਾ ਅੰਡਰ ਕੰਟਰੋਲ ਹੈ।
ਤੇ ਆਮ ਲੋਕਾਂ ਨੂੰ ਕੀ ਅਪੀਲ ਕਰੋਗੇ?
ਇਹੀ ਹੈ, ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਯਥਾ ਸੰਭਵ ਜੋ ਸਹਾਇਤਾ ਕਰ ਸਕਦੇ ਹੋ ਕੈਰੀ ਔਨ ਰੱਖਣ, ਔਰ ਬਿਲਕੁਲ ਪੈਨਿਕ ਹੋ ਕੇ ਅਫਵਾਹਾਂ ਦੇ ਮਗਰ ਲੱਗਣ ਦੀ ਜ਼ਰੂਰਤ ਨਹੀਂ ਹੈ। ਅਥੈਂਟੀਕੇਟ ਜਿਹੜੀਆਂ ਖਬਰਾਂ ਸੁਣੋ, ਅਗਰ ਕੋਈ ਗੱਲ ਨਹੀਂ ਪਤਾ ਲੱਗਦੀ ਤਾਂ ਜਿਹੜੇ ਆਫੀਸਰ ਇੱਥੇ ਹੈਗੇ ਆ ਉਹਨਾਂ ਨਾਲ ਕੰਟੈਕਟ ਕਰੋ।
ਠੀਕ।